ਕਿਉਂ ਪੰਚਾਇਤ ਦੀਆਂ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ, ਇਕੱਲੀ ਗਲੀ ਨਾਲੀ ਬਣਾਉਣੀ ਪੰਚਾਇਤ ਦੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ। ਕੈਮਰੇ ਨਾਲ, ਸੀ ਸੀ ਟੀ ਵੀ ਕੈਮਰੇ ਨਾਲ ਰਿਕਾਰਡ ਕਰ ਲਈਏ ਪਿੰਡ ਨੂੰ, ਜੋ ਕਿ ਆਪਣੇ ਜੋ ਵਾਪਰ ਰਹੀਆਂ ਘਟਨਾਵਾਂ ਨੂੰ ਥੋੜ੍ਹਾ ਜਿਹਾ ਕਾਬੂ ਹੋ ਸਕੇ। ਇੱਥੇ ਖੜ੍ਹੇ ਮੈਂ ਨੋਟਿਸ ਕਰੀ ਜਾਂਦਾ ਕਿਹੜਾ ਟਰੈਕਟਰ ਕਿੰਨੇ ਗੇੜੇ ਲਾ ਰਿਹਾ, ਕਿਉਂਕਿ ਮੈਂ ਉਹ ਦਿਹਾੜੀ 'ਤੇ ਕੀਤੇ ਹੁੰਦੇ ਆ ਅਤੇ ਉਹ ਅਸੀਂ ਫੋਨਾਂ 'ਤੇ ਵੀ ਸਾਰੇ ਚੱਲਦੇ ਰਹਿੰਦੇ ਆ, ਚੈੱਕ ਕਰਦੇ ਹਾਂ ਕੌਣ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਤੇ ਗਿਆਰਾਂ ਵਜੇ ਲੰਘਿਆ, ਬਾਰਾਂ ਵਜੇ ਲੰਘਿਆ ਨੇ ਆਪ ਹੀ ਦੱਸ ਦੇਣਾ ਵੀ ਇੰਨੇ ਵਜੇ ਕੋਈ ਲੰਘ ਗਿਆ ਜੀ ਇੱਥੋਂ, ਉਹਦੇ ਆਪਾਂ ਮਤਲਬ ਟਰੇਸ ਕਰ ਸਕਦੇ ਹੋ।
ਨਹੀਂ ਜੀ, ਜਮਾਂ ਵੱਖਰਾ ਜੀ, ਕਿਤੇ ਵੀ ਹੈ ਨਹੀਂ ਜੀ ਫਰੀਦਕੋਟ ਜ਼ਿਲ੍ਹੇ 'ਚ, ਪੂਰੇ ਪਿੰਡ 'ਚ ਆਪਣੇ ਲੱਗੇ ਜੀ ਕੈਮਰੇ ਇੱਥੇ।
ਹੁਣ ਸਾਨੂੰ ਪਤਾ ਵੀ ਸਾਡੇ ਪਿੰਡ 'ਚ ਕੋਈ ਮਾੜੀ ਵਾਰਦਾਤ ਜਾਂ ਘਟਨਾ ਨਹੀਂ ਹੋ ਸਕਦੀ। ਜੇ ਕਿਸੇ ਕਾਰਨ ਹੋ ਵੀ ਗਈ ਤਾਂ ਅਸੀਂ ਉਹਨੂੰ ਟਰੇਸ ਕਰ ਲਾਂਗੇ। ਇਹਨਾਂ ਦੀ ਆਵਾਜ਼ ਵੀ ਰਿਕਾਰਡ ਹੁੰਦੀ ਆ। ਕੁਝ ਸ਼ਰਾਰਤੀ ਅਨਸਰ ਸੀ, ਖੰਭੇ ਥੱਲੇ ਖੜ੍ਹ ਕੇ ਜਿਹੜੇ 'ਤੇ ਕੈਮਰਾ ਲੱਗਿਆ ਉੱਥੇ ਉਹ ਆਪਦੇ ਧਿਆਨ ਗੱਲਬਾਤ ਕਰੀ ਜਾਂਦੇ ਸੀ ਵੀ ਅੱਜ ਆਪਾਂ ਆਹ ਕਰ ਦੇਣਾ। ਸਾਡੇ ਮੈਂਬਰ ਸਾਹਿਬ ਨੇ ਸੁਣ ਲਿਆ।
ਕੋਟਕਪੂਰਾ ਹਲਕੇ ਦੇ ਜਿੰਨੇ ਵੀ ਪਿੰਡ ਦੇ ਸਰਪੰਚ, ਮੋਹਤਬਾਰ ਵਿਅਕਤੀ ਨੇ, ਉਹ ਆਪਣਾ ਹੰਭਲਾ ਮਾਰ ਕੇ ਰਲ ਮਿਲ ਕੇ ਪਿੰਡ ਦੇ ਵਿੱਚ ਇਸੇ ਤਰ੍ਹਾਂ ਸੀ ਸੀ ਟੀ ਵੀ ਕੈਮਰੇ ਲਗਵਾਓ ਤਾਂ ਜੋ ਜੁਰਮ ਦੇ ਉੱਪਰ ਠੱਲ ਪੈ ਸਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅੱਜ ਇੱਕ ਪਿੰਡ ਦੀ ਵੱਡੀ ਪਹਿਲ ਕਦਮੀ ਸਾਹਮਣੇ ਆਈ ਹੈ। ਪੂਰੇ ਪਿੰਡ ਦੇ ਵਿੱਚ ਇਹਨਾਂ ਨੇ ਸੀਸੀਟੀਵੀ ਕੈਮਰੇ ਜਿਹੜੇ ਲਗਾ ਦਿੱਤੇ ਨੇ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਢਿੱਲਵਾਂ, ਕੋਟਕਪੂਰੇ ਹਲਕੇ ਦੇ ਵਿੱਚ ਪੈਂਦਾ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੂਰੇ ਪਿੰਡ ਦੇ ਵਿੱਚ ਮੈਨੂੰ ਲੱਗਦਾ ਵੀ ਕੋਈ ਪਿੰਡ ਦੀ ਅਜਿਹੀ ਗਲੀ ਮੋੜ ਜਿਹੜਾ ਖਾਲੀ ਨਹੀਂ ਹੋਊਗਾ ਜਿੱਥੇ ਕੈਮਰਾ ਨਹੀਂ ਲੱਗਿਆ ਹੋਊਗਾ, ਕਿਉਂਕਿ ਇੱਕ ਪਾਸੇ ਆਪਾਂ ਗੱਲ ਕਰੀਏ ਤਾਂ ਕੋਟਕਪੂਰੇ ਤੋਂ ਬਠਿੰਡੇ ਨੂੰ ਸੜਕ ਜਾਂਦੀ ਹੈ, ਦੂਜੇ ਪਾਸੇ ਨੈਸ਼ਨਲ ਹਾਈਵੇ ਹੈ, ਤਾਂ ਇਹ ਪਿੰਡ ਬਿਲਕੁਲ ਵਿਚਾਲੇ ਹੈ। ਤਾਂ ਉਸ ਪਿੰਡ ਦੇ ਵਿੱਚ ਜਿਹੜੀ ਲਗਾਤਾਰ ਦੇਖ ਸਕਦੇ ਹੋ ਤੁਸੀਂ ਹਰ ਗਲੀ ਦੇ ਵਿੱਚ ਕੈਮਰੇ ਦਿਖਾਈ ਦੇ ਰਹੇ ਨੇ। ਤੇ ਨਾਲ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ, ਜਦੋਂ ਦੇ ਇਹ ਕੈਮਰੇ ਲੱਗੇ ਹੈ ਕਿਤੇ ਨਾ ਕਿਤੇ ਪੁਲਿਸ ਨੂੰ ਵੀ ਕਾਫੀ ਜਿਹੜੀ ਉਪਲਬਧੀ ਮਿਲੀ ਹੈ। ਜੇ ਕੋਈ ਗਲਤ ਕੰਮ ਕਰਦਾ ਸੀ ਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਕਾਬੂ ਕੀਤਾ ਗਿਆ। ਗੱਲਬਾਤ ਕਰਾਂਗੇ ਕਿਉਂਕਿ ਪੰਚਾਇਤ ਮੈਂਬਰ ਇੱਥੇ ਸਾਰੇ ਖੜੇ ਨੇ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਮੁਬਾਰਕਾਂ, ਸਾਰੇ ਪਿੰਡ ਨੂੰ, ਨਗਰ ਨੂੰ ਮੁਬਾਰਕਾਂ ਇੱਕ ਬਹੁਤ ਸੋਹਣਾ ਕੰਮ ਹੋਣ ਲਈ।
ਇਹ ਸਰਪੰਚ ਸਾਹਿਬ, ਸੋਚ ਕਿਵੇਂ ਤੁਹਾਡੀ ਵੱਖਰੀ ਆਉਂਦੀ ਹੈ? ਕਿਉਂਕਿ ਪੰਜਾਬ ਦੇ ਵਿੱਚ ਬਥੇਰੇ ਪਿੰਡ ਹੋਣਗੇ, ਤੁਹਾਡੇ ਨਾਲੋਂ ਵੀ ਅਪਡੇਟ ਕਰਦੇ ਹੋਣਗੇ, ਤਾਂ ਫਰੀਦਕੋਟ ਜ਼ਿਲ੍ਹੇ ਦਾ ਆਪਾਂ ਕਹਿ ਸਕਦੇ ਹਾਂ ਕਿ ਵੱਖਰਾ ਤੁਹਾਡਾ ਉਪਰਾਲਾ ਹੈ, ਹਰ ਵਾਰ ਕੋਈ ਨਾ ਕੋਈ ਨਵੀਂ ਜਿਹੜੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ।
ਦੇਖੋ ਜੀ, ਅਸੀਂ ਇਹ ਚਾਹੁੰਦੇ ਹਾਂ ਵੀ ਠੀਕ ਹੈ, ਕੰਮ ਗਲੀਆਂ ਨਾਲੀਆਂ ਤੱਕ ਇਕੱਲਾ ਸੀਮਤ ਨਾ ਰਹਿ ਜਾਵੇ, ਕਿਉਂ ਪੰਚਾਇਤ ਦੀਆਂ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ, ਇਕੱਲੀ ਗਲੀ ਨਾਲੀ ਬਣਾਉਣੀ ਪੰਚਾਇਤ ਦੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ। ਅਸੀਂ ਚਾਹੁੰਦੇ ਹਾਂ ਕਿ ਠੀਕ ਹੈ, ਉਹ ਤਾਂ ਬਣਨੀਆਂ ਹੀ ਬਣਨੀਆਂ, ਹੋਰ ਵੀ ਜੋ ਪਿੰਡ ਨੂੰ ਆਪਾਂ ਸੇਵਾਵਾਂ ਦੇ ਸਕਦੇ ਹਾਂ ਉਹਨਾਂ ਲਈ ਇਹ ਬਾਈ ਚੇਅਰਮੈਨ ਸਾਹਿਬ ਨੇ ਸੋਚਿਆ ਸੀ ਆਪਾਂ ਕਿਉਂ ਨਾ ਆਪਾਂ ਇੱਕ ਕੈਮਰੇ ਨਾਲ, ਸੀ ਸੀ ਟੀ ਵੀ ਕੈਮਰੇ ਨਾਲ ਰਿਕਾਰਡ ਕਰ ਲਈਏ ਪਿੰਡ ਨੂੰ, ਜੋ ਕਿ ਆਪਣੇ ਜੋ ਵਾਪਰ ਰਹੀਆਂ ਘਟਨਾਵਾਂ ਨੂੰ ਥੋੜ੍ਹਾ ਜਿਹਾ ਕਾਬੂ ਹੋ ਸਕੇ ਜੀ।
ਪੂਰਾ ਪਿੰਡ ਕਵਰ ਕਰ ਲਿਆ ਫਿਰ?
ਹਾਂਜੀ, ਸਾਰੇ ਐਂਟਰੀ ਤੱਕ ਜਾਂ ਐਗਜ਼ਿਟ ਦੇ ਅਸੀਂ ਕਵਰ ਕਰ ਚੁੱਕੇ ਹਾਂ ਅਤੇ ਪਿੰਡ ਦੇ ਵਿਚਕਾਰ ਵੀ ਜੋ ਸੱਥਾਂ ਹੁੰਦੀਆਂ ਕਿੱਥੇ ਲੋਕ ਬੈਠਦੇ ਉਹ ਵੀ ਕਵਰ ਕੀਤੇ ਹੋਏ ਆ। ਹੁਣ ਇਹ ਦੇਖੋ ਕਿ ਸਾਡਾ ਇੱਕ ਪਿੰਡ ਛੱਪੜ ਦਾ ਕੰਮ ਚੱਲ ਰਿਹਾ ਅਤੇ ਅਸੀਂ ਉਹ ਇੱਥੇ ਖੜ੍ਹੇ ਇੱਥੇ ਖੜ੍ਹੇ ਮੈਂ ਨੋਟਿਸ ਕਰੀ ਜਾਂਦਾ ਕਿਹੜਾ ਟਰੈਕਟਰ ਕਿੰਨੇ ਗੇੜੇ ਲਾ ਰਿਹਾ, ਕਿਉਂਕਿ ਮੈਂ ਉਹ ਦਿਹਾੜੀ 'ਤੇ ਕੀਤੇ ਹੁੰਦੇ ਆ ਅਤੇ ਉਹ ਅਸੀਂ ਫੋਨਾਂ 'ਤੇ ਵੀ ਸਾਡੇ ਚੱਲਦੇ ਰਹਿੰਦੇ ਆ, ਚੈੱਕ ਕਰਦੇ ਹਾਂ ਕੌਣ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ।
ਹੁਣ ਤੱਕ ਜਦੋਂ ਦੇ ਕੈਮਰੇ ਲੱਗੇ ਸਾਰੇ ਪਿੰਡ ਦੇ ਵਿੱਚ ਕਿੰਨਾ ਕੁ ਬੈਨੀਫਿਟ ਮਿਲ ਗਿਆ?
ਹਾਂ, ਬੈਨੀਫਿਟ ਤਾਂ ਕਾਫੀ ਮਿਲਦਾ ਜੀ, ਜੋ ਲੜਾਈਆਂ ਝਗੜੇ ਹੁੰਦੇ ਆ ਅਤੇ ਉਹ ਵੀ ਠੱਲ ਪੈਂਦੀ ਹੈ ਜੀ, ਜਾਂ ਕੋਈ ਬਾਹਰਲਾ ਕੋਈ ਬੰਦਾ ਐਂਟਰੀ ਕਰਦਾ ਸਾਡੇ ਧਿਆਨ 'ਚ ਹੁੰਦਾ ਜੀ ਕੌਣ ਬੰਦਾ ਪਿੰਡ ਦੀ ਲੰਘਦਾ ਜੀ। ਹਾਂਜੀ, ਇਹ ਬਹੁਤ ਫਰਕ ਪਿਆ ਜੀ, ਬਹੁਤ ਜ਼ਿਆਦਾ ਫਰਕ ਪਿਆ।
ਅਜੇ ਤੁਹਾਡਾ ਕੀ ਨਾਮ ਹੈ?
ਮਹਾਂਵੀਰ ਸਿੰਘ ਜੀ। ਤੇ ਬਹੁਤ ਵਧੀਆ ਲੱਗਿਆ ਜੀ, ਸਰਪੰਚ ਸਾਹਿਬ ਦਾ ਕੰਮ ਬਹੁਤ ਵਧੀਆ ਲੱਗਿਆ ਨਾ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਜਿਹੜੇ ਕਵਰ ਕਰਨ ਪਹੁੰਚੇ ਹਨਾ, ਤੇ ਬਾਕੀ ਚੇਅਰਮੈਨ ਸਾਹਿਬ ਦਾ ਜੀ ਜਿੰਨਾ ਸਦਕਾ ਇਹ ਹਨਾ ਕੰਮ ਸੰਭਵ ਹੋਇਆ। ਤੇ ਬਾਕੀ ਨਾ ਇਹਨਾਂ ਕੈਮਰੇ 'ਚ ਖਾਸੀਅਤ ਹੋਰ, ਇਹਦੇ 'ਚ ਮੋਸ਼ਨ ਡਿਟੈਕਸ਼ਨ ਹੈ ਜੀ। ਜਿਵੇਂ ਆਪਾਂ ਆਮ ਕੈਮਰਾ ਵੇਖਦੇ ਆ ਵੀ ਸਾਰੀ ਰਿਕਾਰਡਿੰਗ ਆਪਾਂ ਨੂੰ ਜੇ ਰਾਤ ਨੂੰ ਕੁਛ ਵੀ ਕੋਈ ਬੰਦਾ ਲੰਘਿਆ, ਗੱਡੀ ਲੰਘੀ ਹੈ ਜੀ ਹਨਾ, ਉਹ ਸਾਰੀ ਰਿਕਾਰਡਿੰਗ ਵੇਖਣੀ ਪਊ ਵੀ ਦੋ ਵਜੇ ਲੰਘਿਆ, ਇਹਨੇ ਇਕੱਲਾ ਆਪ ਹੀ ਚੱਕ ਲੈਣਾ ਜੀ। ਮਤਲਬ ਜੇ ਗੱਡੀ ਲੰਘੀ ਹੈ ਉਹਨੇ ਦੱਸ ਦੇਣਾ ਵੀ ਇਹ ਢਾਈ ਵਜੇ ਲੰਘੀ, ਬਾਕੀ ਸਾਰੀ ਰਿਕਾਰਡਿੰਗ ਛੱਡ ਕੇ ਸਿੱਧਾ ਇਹਨੇ ਗੱਡੀ 'ਤੇ ਲੈ ਜਾਣਾ ਜੀ। ਮੁੜ ਕੇ ਜੇ ਕੋਈ ਮਤਲਬ ਦੋ ਵਜੇ ਢਾਈ ਵਜੇ, ਕਿਉਂਕਿ ਆਪਾਂ ਨੂੰ ਮਕਸਦ ਮੇਨ ਮਕਸਦ ਵੀ ਰਾਤ ਨੂੰ ਹੀ ਜ਼ਿਆਦਾ ਵਾਰਦਾਤਾਂ ਹੁੰਦੀਆਂ ਜੀ ਹੈ ਨਾ, ਚੋਰੀ ਚਪਟੇ ਦੀਆਂ ਬਾਰਾਂ ਵਜੇ ਗਿਆਰਾਂ ਵਜੇ ਲਾ ਲਓ, ਤੇ ਗਿਆਰਾਂ ਵਜੇ ਲੰਘਿਆ ਬਾਰਾਂ ਵਜੇ ਲੰਘਿਆ ਨੇ ਆਪ ਹੀ ਦੱਸ ਦੇਣਾ ਵੀ ਇੰਨੇ ਵਜੇ ਕੋਈ ਲੰਘ ਗਿਆ ਜੀ ਇੱਥੋਂ, ਉਹ 'ਤੇ ਆਪਾਂ ਮਤਲਬ ਟਰੇਸ ਕਰ ਸਕਦੇ ਉਹ ਬੰਦੇ।
ਯਾਨੀ ਕਿ ਚੌਵੀ ਘੰਟੇ ਬਾਜ ਅੱਖ ਰਹੂਗੀ ਤੁਹਾਡੇ ਸਾਰੇ ਪਿੰਡ ਦੇ ਵਿੱਚ ਹੈ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਇਹ ਨੋਟੀਫਿਕੇਸ਼ਨ ਸਾਨੂੰ ਜਾਰੀ ਹੁੰਦਾ ਜੀ ਫੋਨਾਂ 'ਤੇ, ਕਦੋਂ ਵੀ ਕੈਮਰੇ ਮੂਹਰੇ ਕੋਈ ਲੰਘਦਾ ਕੋਈ ਸਾਨੂੰ ਨੋਟੀਫਿਕੇਸ਼ਨ ਜਾਰੀ ਹੁੰਦਾ ਫੋਨਾਂ 'ਤੇ। ਚਲੋ ਇਹ ਰਿਕਾਰਡਿੰਗ ਐਲ ਸੀ ਡੀ ਤਾਂ ਹੈਗੀ ਹੈਗੀ ਆ, ਜੋ ਸਾਡੇ ਫੋਨਾਂ 'ਤੇ ਹੈਗੇ ਆ, ਸਾਨੂੰ ਨੋਟੀਫਿਕੇਸ਼ਨ ਬੀਮ ਆਉਂਦੀ ਆ ਵੀ ਕੋਈ ਕੈਮਰੇ ਮੂਹਰੇ ਲੰਘ ਚੁੱਕਿਆ ਜੀ। ਅਤੇ ਅਸੀਂ ਚਲੋ ਦਿਨੇ ਤਾਂ ਤਾਂ ਬਹੁਤ ਜ਼ਿਆਦਾ ਹੁੰਦੇ ਆ, ਰਾਤ ਨੂੰ ਅਸੀਂ ਅਲਰਟ ਰਹਿੰਦੇ ਵੀ ਜਾਂ ਕੋਈ ਲੰਘ ਰਿਹਾ ਕੈਮਰੇ।
ਨਾਲ ਦੀ ਨਾਲ ਫਿਰ ਬਾਤ ਕਰਦੇ ਹਾਂ। ਹੈ
ਹਾਂਜੀ ਹਾਂਜੀ ਹਾਂਜੀ, ਸਾਡੇ ਅੱਜ ਮੁੰਡੇ ਰਾਤ ਨੂੰ ਗਿਆਰਾਂ ਬਾਰਾਂ ਤੱਕ ਆਮ ਹੀ ਸੌਂਦੇ ਨਹੀਂ ਗੇ ਅਤੇ ਰਿਕਾਰਡ ਕਰਦੇ ਰਹਿੰਦੇ, ਕੈਮਰੇ ਚੈੱਕ ਕਰਦੇ ਰਹਿੰਦੇ ਆਪਣੇ ਅਸੀਂ ਪਿੰਡ ਦੀ ਕੌਣ ਕੀ ਕਰ ਰਿਹਾ ਜੀ।
ਬਹੁਤ ਵਧੀਆ ਉਪਰਾਲਾ ਜੀ ਆਪਣੇ ਢਲਵਾਂ ਕਲਾਂ ਦਾ ਜੀ, ਇਸ ਤੋਂ ਉੱਤੇ ਨਹੀਂ ਕੁਛ ਹੋ ਸਕਦਾ। ਬਹੁਤ ਇਹਦੇ ਨਕੇਲ ਕਸੀ ਜਾਊ ਜੀ, ਆਉਣ ਵਾਲੀਆਂ ਚੋਰੀਆਂ ਡਕੈਤੀਆਂ ਦਾ ਸਭ ਤੋਂ ਮੇਨ ਮੁੱਦਾ ਪਕੜਿਆ ਜਾਂਦਾ ਜੀ। ਅਤੇ ਬਹੁਤ ਆਪਾਂ ਤਾਂ ਚੇਅਰਮੈਨ ਸਾਹਿਬ ਦਾ, ਐਮ ਐਲ ਏ ਮੁਲਕ ਸਾਹਿਬ ਦਾ ਜੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਸਹਿਯੋਗ ਦਿੱਤਾ ਜੀ।
ਕਿਤੇ ਸੋਚਿਆ ਸੀਗਾ ਵੀ ਇਸ ਪਿੰਡ ਦੇ ਵਿੱਚ ਅਜਿਹੀਆਂ ਜਿਹੜੀਆਂ ਉਪਲਬਧੀਆਂ ਜਿਹੜੀਆਂ ਸਾਹਮਣੇ ਆਉਣਗੀਆਂ, ਕਿਉਂਕਿ ਵੱਖਰੀ ਜਿਹੜਾ ਉਪਰਾਲਾ ਹੈ ਇਹ?
ਨਹੀਂ ਜੀ, ਜਮਾਂ ਵੱਖਰਾ ਜੀ, ਕਿਤੇ ਵੀ ਹੈ ਨਹੀਂ ਜੀ ਫਰੀਦਕੋਟ ਜ਼ਿਲ੍ਹੇ 'ਚ, ਪੂਰੇ ਪਿੰਡ 'ਚ ਆਪਣੇ ਲੱਗੇ ਜੀ ਕੈਮਰੇ ਇੱਥੇ ਢਲਵਾਂ ਕਲਾਂ 'ਚ।
ਤਾਂ ਸਾਡੇ ਨਾਲ ਸੁਖਜੀਤ ਸਿੰਘ ਢਿੱਲਵਾਂ ਚੇਅਰਮੈਨ ਮੌਜੂਦ ਨੇ, ਕਿਉਂਕਿ ਇਹਨਾਂ ਦਾ ਪਿੰਡ ਹੈ, ਤਾਂ ਕਿਤੇ ਨਾ ਕਿਤੇ ਜਿਵੇਂ ਹੁਣ ਸਰਪੰਚ ਸਾਹਿਬ ਨੇ ਦੱਸਿਆ, ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੀ ਵੱਡੀ ਸੋਚ ਹੈ ਜਿਹੜੀ ਪਿੰਡ ਨੂੰ ਵੀ ਅੱਗੇ ਲੈ ਕੇ ਜਾਈਏ ਪੂਰੇ। ਜਿਵੇਂ ਹੁਣ ਆਪਾਂ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ, ਫਰੀਦਕੋਟ ਜ਼ਿਲ੍ਹੇ ਵਾਸਤੇ ਤਾਂ ਇਹ ਕੰਮ ਕਰ ਹੀ ਰਹੇ ਹੈ, ਪਿੰਡ ਵਾਸਤੇ ਵੀ ਜਿਹੜੀ ਕਾਫੀ ਵੱਖਰੀ ਸੋਚ ਰੱਖ ਰਹੇ ਨੇ। ਢਿੱਲਵਾਂ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ, ਤੁਸੀਂ ਆਪਦੇ ਪਿੰਡ ਤੋਂ ਸ਼ੁਰੂਆਤ ਕਰਤੀ ਹੈ।
ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਇਸ ਸਾਡੇ ਛੋਟੇ ਜਿਹੇ ਨਿੱਕੇ ਜਿਹੇ ਉਪਰਾਲੇ ਨੂੰ ਤੁਸੀਂ ਕਵਰ ਕਰਨ ਆਏ ਹੋ। ਅੱਗੇ ਵੀ ਤੁਸੀਂ ਬੜਾ ਸਹਿਯੋਗ ਦਿੰਦੇ ਹੋ। ਅੱਜ ਫਿਰ ਮੈਂ ਤੁਹਾਡਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬਹੁਤ ਧੰਨਵਾਦ ਕਰਦਾ ਜੀ।
ਕਿਵੇਂ ਮਨ ਦੇ ਵਿੱਚ ਸੋਚ ਆਈ? ਕਿਉਂਕਿ ਆਪਾਂ ਇਹ ਵੀ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਜਿਹੜੇ ਗਰੀਬ ਘਰ ਹੁੰਦੇ ਹੈ, ਆਪਣੇ ਘਰਾਂ ਦੇ ਬਾਹਰ ਉਹ ਕੈਮਰੇ ਨਹੀਂ ਲਵਾ ਸਕਦੇ ਤੇ ਉਹਨਾਂ ਨੂੰ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਹੋਣੀਗੀ ਵੀ ਯਾਰ ਪਤਾ ਨਹੀਂ ਕੀ ਹੋ ਜਾਊਗਾ।
ਬਿਲਕੁਲ, ਸਾਰੇ ਪਿੰਡ 'ਚ ਬਹੁਤ ਚੰਗਾ ਮਾਹੌਲ ਇੱਕ ਬਣ ਚੁੱਕਾ ਜੀ। ਕੋਈ ਵੀ ਹੁਣ ਸਾਨੂੰ ਪਤਾ ਵੀ ਸਾਡੇ ਪਿੰਡ 'ਚ ਕੋਈ ਮਾੜੀ ਵਾਰਦਾਤ ਜਾਂ ਘਟਨਾ ਨਹੀਂ ਹੋ ਸਕਦੀ। ਜੇ ਕਿਸੇ ਕਾਰਨ ਹੋ ਵੀ ਗਈ ਤਾਂ ਅਸੀਂ ਉਹਨੂੰ ਟਰੇਸ ਕਰ ਲਾਂਗੇ, ਸਾਡੀ ਪੁਲਿਸ ਉਹਨੂੰ ਉਸਨੂੰ ਟਰੇਸ ਕਰ ਲੂਗੀ, ਬੜਾ ਈਜ਼ਲੀ ਟਰੇਸ ਜਿਹੜਾ ਇਹਨੂੰ ਕਰ ਲੂਗੀ। ਜਿਸ ਤਰ੍ਹਾਂ ਸਾਡੇ ਸਾਥੀ ਮਹਾਂਵੀਰ ਜੀ ਨੇ ਦੱਸਿਆ ਕਿ ਬਿਲਕੁਲ ਵਧੀਆ ਚੰਗੀ ਕੁਆਲਿਟੀ ਦੇ ਲਾਏ ਨੇ, ਹਾਈ ਡੈਫੀਨੇਸ਼ਨ ਲਾਏ ਨੇ, ਈਵਨ ਕਿ ਨੰਬਰ ਪਲੇਟ ਤੱਕ ਇਹ ਟਰੇਸ ਕਰਦੇ ਨੇ ਅਤੇ ਮੋਸ਼ਨ ਡਿਟੈਕਟਰ ਨੇ। ਅਤੇ ਨਾਲ ਦੀ ਨਾਲ ਇਹ ਵੀ ਹੈ ਕਿ ਜਿੱਥੇ ਵੀ ਸਾਨੂੰ ਲੱਗੂਗਾ, ਹਜੇ ਇਹਦੀ ਥੋੜ੍ਹੀ ਜਿਹੀ ਹੋਰ ਅਪਡੇਸ਼ਨ ਕਰਨੀ ਆ, ਕਿਉਂਕਿ ਇਹ ਚੀਜ਼ਾਂ ਨਾ ਯੂਨਾਈਟਿਡ ਹੋ ਕੇ ਰਲ ਕੇ ਸਾਰਿਆਂ ਦੇ, ਇਕੱਲਾ ਬੰਦਾ ਕੋਈ ਵੀ ਨਹੀਂ ਕਰ ਸਕਦਾ, ਨਾ ਮੈਂ ਕਰ ਸਕਦਾ, ਨਾ ਪੰਚਾਇਤ ਕਰ ਸਕਦੀ ਹੈ। ਇਹ 'ਚ ਸਾਰਿਆਂ ਦਾ ਸਹਿਯੋਗ ਹੈ। ਸਾਡੇ ਪਿੰਡ ਦੇ ਨੌਜਵਾਨ ਗੁਰਪ੍ਰੀਤ ਸਿੰਘ ਹੈ, ਜਿਹੜੇ ਪੰਜਾਬ ਪੁਲਿਸ 'ਚ ਨੇ, ਟੈਕਨੀਕਲ ਸੈੱਲ 'ਚ ਨੇ, ਉਹਨਾਂ ਨੇ ਨਾਲ ਰਲ ਕੇ ਇਹ ਸਾਰਾ ਸਾਨੂੰ ਕਰਵਾਇਆ। ਵੈਸੇ ਇਹ ਪ੍ਰੋਜੈਕਟ ਪੰਦਰਾਂ ਤੋਂ ਵੀਹ ਲੱਖ ਦਾ ਸੀਗਾ, ਜਿਹੜਾ ਅਸੀਂ ਸੱਤ ਅੱਠ ਲੱਖ 'ਚ ਹੀ ਕੰਪਲੀਟ ਕਰਤਾ। ਸੋ ਇਸ ਕਰਕੇ ਮੈਂ ਇਹ ਕਹਿੰਦਾ ਕਿ ਇਹ ਬਹੁਤ ਸਾਰਿਆਂ ਦਾ ਸਾਰਿਆਂ ਦੇ ਸਹਿਯੋਗ ਨਾਲ ਹੋਣ ਵਾਲਾ ਕੰਮ ਹੈ ਅਤੇ ਸਾਰੇ ਸਹਿਯੋਗ ਕਰ ਵੀ ਰਹੇ ਨੇ। ਹੁਣ ਆਉਣ ਵਾਲੇ ਦਿਨਾਂ 'ਚ ਅਸੀਂ ਪਿੰਡ 'ਚ ਆਡੀਓ ਸਪੀਕਰ ਲਾਉਣੇ ਨੇ, ਕਿਉਂਕਿ ਸਾਡਾ ਪਿੰਡ ਵੱਡਾ ਹੈ ਜੀ, ਇੱਕ ਹੀ ਗੁਰਦੁਆਰਾ ਸਾਹਿਬ ਹੈ। ਪਿੰਡ ਤੋਂ ਇੱਧਰਲੇ ਪਾਸੇ ਜਿਹੜੇ ਘਰ ਹੈ ਉਹਨਾਂ ਤੱਕ ਬਹੁਤ ਆਵਾਜ਼ ਜਾਂਦੀ ਹੈ, ਦੂਜੇ ਪਾਸੇ ਆਵਾਜ਼ ਨਹੀਂ ਜਾਂਦੀ। ਉਹ ਇੱਕ ਆਡੀਓ ਸਪੀਕਰ ਲਾ ਦਿੰਦੇ ਹਾਂ, ਸੁਬਾਹ ਸ਼ਾਮ ਕੀਰਤਨ ਚੱਲਿਆ ਕਰੂਗਾ, ਪਲੱਸ ਨਾਲ ਜਿਹੜੀ ਅਨਾਊਂਸਮੈਂਟ ਹੈ ਉਹ ਹੋਇਆ ਕਰੂਗੀ। ਫਿਰ ਉਹਦਾ ਮਾਸਟਰ ਵੋਲੀਅਮ ਹੋਊਗਾ, ਉਹ ਥੋੜ੍ਹਾ ਉੱਚੀ ਆਵਾਜ਼ 'ਤੇ ਹੋਊਗਾ। ਨਾਲ ਹੀ ਇੱਕ ਐਪ ਬਣ ਜਾਣੀ ਹੈ, ਸਾਰੇ ਪਿੰਡ ਵਾਸੀ ਉਹਨੂੰ ਡਾਊਨਲੋਡ ਕਰ ਲੈਣਗੇ। ਜੇ ਕਿਸੇ ਦੀ ਅਨਾਊਂਸਮੈਂਟ ਮਿਸ ਹੋ ਗਈ ਤਾਂ ਖੋਲ੍ਹ ਕੇ ਵੇਖ ਲਿਆ ਕਰਨਗੇ, ਆਹ ਨੌ ਵਜੇ ਕਿਹੜੀ ਅਨਾਊਂਸਮੈਂਟ ਹੋਈ ਸੀ, ਦਸ ਵਜੇ ਕਿਹੜੀ ਹੋਈ ਹੈ। ਉਹ ਸਾਰੀਆਂ ਚੀਜ਼ਾਂ ਮਤਲਬ ਟੈਕਨੀਕਲ ਕਰ ਦਾਂਗੇ ਜੀ ਸਾਰੇ ਪਿੰਡ।
ਯਾਨੀ ਕਿ ਸ਼ੁਰੂਆਤ ਹੈ, ਪਿੰਡ ਵਾਸਤੇ ਬਹੁਤ ਕੁਝ ਕਰਨ ਜਾ ਰਹੇ ਹੋ ਤੁਸੀਂ, ਹੈਂ।
ਹਾਂਜੀ ਹਾਂਜੀ, ਡਿਜੀਟਲ ਕਰਨ ਜਾ ਰਹੇ ਹਾਂ। ਬਹੁਤ ਚੰਗਾ ਇੱਕ ਸਾਡੀ ਲਾਇਬ੍ਰੇਰੀ ਬਣਨ ਜਾ ਰਹੀ ਹੈ, ਸੋ ਕਦੇ ਪਿੰਡ 'ਚ ਨਹੀਂ ਬਣੀ। ਪੰਚਾਇਤ ਘਰ ਇੱਕ ਬਹੁਤ ਚੰਗਾ, ਜਿਵੇਂ ਆਮ ਤੌਰ 'ਤੇ ਸੈਕਟਰੀਏਟ 'ਚ ਕਿਸੇ ਦਾ ਦਫ਼ਤਰ ਹੁੰਦਾ ਨਾ, ਉਵੇਂ ਦਾ ਦਫ਼ਤਰ ਸਰਪੰਚ ਸਾਹਿਬ ਦਾ ਬਣਨ ਜਾ ਰਿਹਾ। ਇੱਕ ਫੀਲ ਆਊਗੀ ਉੱਥੇ ਬੈਠ ਕੇ ਸਰਪੰਚ ਨੂੰ ਵੀ ਹਾਂ, ਕੁਛ ਮੈਨੂੰ ਪਿੰਡ ਵਾਲਿਆਂ ਨੇ ਕਿਸੇ ਜਗ੍ਹਾ 'ਤੇ ਬਿਠਾਇਆ। ਛੱਪੜਾਂ ਦਾ ਕੰਮ ਚੱਲੀ ਜਾਂਦਾ ਜੀ। ਸਾਡੇ ਕੋਆਪਰੇਟਿਵ ਸੁਸਾਇਟੀ ਹੈ, ਜਦੋਂ ਦੀ ਬਣੀ ਹੈ ਉਹਦੀ ਕਦੇ ਰਿਪੇਅਰ ਹੀ ਨਹੀਂ ਸੀ ਹੋਈ, ਉਹ ਕਰਨ ਜਾ ਰਹੇ ਹਾਂ। ਮਤਲਬ ਬੜੇ ਕੰਮ ਨੇ। ਮੈਂ ਪਿੰਡ ਵਾਲਿਆਂ ਨਾਲ ਵਾਅਦਾ ਕੀਤਾ ਸੀ ਵੀ ਜੇ ਤੁਸੀਂ ਮੈਨੂੰ ਇਹ ਸੇਵਾ ਬਖਸ਼ੀ ਹੈ ਤਾਂ ਅਸੀਂ ਗਲੀਆਂ ਨਹੀਂ ਬਣਾਵਾਂਗੇ, ਅਸੀਂ ਤੁਹਾਨੂੰ ਸੜਕਾਂ ਬਣਾ ਕੇ ਦੇਵਾਂਗੇ। ਸੜਕਾਂ ਬਣੀ ਜਾਂਦੀਆਂ ਜੀ, ਉੱਥੇ ਤੁਸੀਂ ਜਾ ਕੇ ਦੇਖ ਸਕਦੇ ਆ। ਗਲੀਆਂ ਦੀ, ਨਾਲੀਆਂ ਦੀ ਸਫਾਈ ਕਦੇ ਹੋਈ ਨਹੀਂ ਸੀ, ਉਹ ਸਰਪੰਚ ਸਾਹਿਬ ਸਾ ਸਫਾਈ ਕਰਾ ਰਹੇ ਨੇ। ਬੜੇ ਕੰਮ ਨੇ ਜੀ ਜਿਹੜੇ ਅਸੀਂ ਸ਼ੁਰੂ ਕੀਤੇ ਅਤੇ ਹਜੇ ਇਹ ਸ਼ੁਰੂਆਤ ਹੈ, ਇਹ ਬਹੁਤ ਕਰਨੇ ਆ। ਵੱਡਾ ਪਿੰਡ ਆ, ਛੱਪੜ ਬਹੁਤ ਸੀ, ਉਹਨਾਂ ਦਾ ਸਾਰਾ ਆਪਸ ਆਪਸ 'ਚ ਇੰਟਰਕਨੈਕਸ਼ਨ ਕੀਤਾ। ਹੁਣ ਐਸੇ ਛੱਪੜ ਨੇ ਜਦੋਂ ਜੰਗ ਤੋਂ ਬਾਅਦ, ਪਾਕਿਸਤਾਨਾਂ ਤੋਂ ਬਾਅਦ ਉਹ ਸਾਫ਼ ਹੀ ਨਹੀਂ ਸੀ ਹੋਏ ਕਦੇ, ਪੰਜਾਹ ਪੰਜਾਹ ਸਾਲ ਹੋ ਗਏ, ਪਚਵੰਜਾ ਪਚਵੰਜਾ ਸਾਲ ਹੋ ਗਏ, ਉਹਨਾਂ ਨੂੰ ਹੁਣ ਅਸੀਂ ਸਾਫ਼ ਕਰਨ ਜਾ ਰਹੇ ਹਾਂ। ਸੋ
ਜਿਵੇਂ ਹੁਣ ਚੇਅਰਮੈਨ ਸਾਹਿਬ, ਸਰਪੰਚ ਨੇ ਕਿਹਾ ਹੈ ਕਿ ਰਾਤ ਨੂੰ ਵੀ ਸਾਨੂੰ ਪਤਾ ਲੱਗ ਜਾਂਦਾ ਵੀ ਕਿਤੇ ਕੋਈ ਗਲਤ ਕੰਮ ਤਾਂ ਨਹੀਂ ਹੋ ਰਿਹਾ, ਅਸੀਂ ਉਹਦੀ ਆਵਾਜ਼ ਕਰਦੇ ਹਾਂ। ਹੁਣ ਤੁਹਾਨੂੰ ਤਾਂ ਜਿਵੇਂ ਚੰਡੀਗੜ੍ਹ ਜਾਣਾ ਪੈ ਜਾਂਦਾ, ਤੁਹਾਡੇ ਕੈਮਰੇ ਦੇ ਵਿੱਚ ਵੀ ਫਿਰ ਤਾਂ ਤੁਸੀਂ ਚੰਡੀਗੜ੍ਹੋਂ ਤੁਹਾਨੂੰ ਪਤਾ ਲੱਗ ਜਾਂਦਾ ਹੋਣਾ ਵੀ ਪਿੰਡ 'ਚ ਕੀ ਚੱਲ ਰਿਹਾ।
ਬਿਲਕੁਲ ਬਿਲਕੁਲ, ਥੋੜ੍ਹੇ ਦਿਨ ਦੀ ਗੱਲ ਹੈ। ਇਹ ਨਾਲ ਇਹਨਾਂ ਦੇ ਉਹ ਇਹਨਾਂ ਦੀ ਆਵਾਜ਼ ਵੀ ਰਿਕਾਰਡ ਹੁੰਦੀ ਹੈ। ਕੁਛ ਸ਼ਰਾਰਤੀ ਅਨਸਰ ਸੀ, ਖੰਭੇ ਥੱਲੇ ਖੜ੍ਹ ਕੇ ਜਿਹੜੇ 'ਤੇ ਕੈਮਰਾ ਲੱਗਿਆ ਉੱਥੇ ਉਹ ਆਪਦੇ ਧਿਆਨ ਗੱਲਬਾਤ ਕਰੀ ਜਾਂਦੇ ਸੀ ਵੀ ਅੱਜ ਆਪਾਂ ਆਹ ਕਰ ਦੇਣਾ। ਸਾਡੇ ਮੈਂਬਰ ਸਾਹਿਬ ਨੇ ਸੁਣ ਲਿਆ, ਸੁਣ ਕੇ ਤੁਰੰਤ ਅਸੀਂ ਪੁਲਿਸ ਨੂੰ ਕਾਲ ਕੀਤੀ ਅਤੇ ਨਾਲ ਦੀ ਨਾਲ ਹੀ ਉਹ ਤਿੰਨ ਬੰਦੇ ਆ ਜਿਹੜੇ ਉਹ ਚੱਕ ਲਏ ਗਏ ਆ।
ਹਾਂਜੀ,
ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਚੇਅਰਮੈਨ ਸਾਹਿਬ ਕੀ ਸੋਚ ਰੱਖੀ ਹੈ, ਕਿਉਂਕਿ ਤੁਸੀਂ ਪਿੰਡ ਤੋਂ ਸ਼ੁਰੂਆਤ ਕਰਤੀ ਹੈ ਤਾਂ ਫਰੀਦਕੋਟ ਦਾ ਸਾਰੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਤੁਹਾਡੇ ਕੋਲੇ ਹੈ। ਹੁਣ ਜਿਹੜੇ ਹੋਰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਹੈ, ਉਹਨਾਂ ਪਿੰਡਾਂ ਵਾਸਤੇ ਵੀ ਅਜਿਹੀ ਜਿਹੜੀ ਸਥਿਤੀ ਲਿਆਉਂਗੇ, ਉਪਰਾਲੇ ਕਰੋਗੇ ਤੁਸੀਂ?
ਬਿਲਕੁਲ ਜੀ। ਇਹ ਹੁਣ ਸਾਡੇ ਕੋਠੇਵਾਨਾ ਸਾਡੇ ਪਿੰਡ ਦੀ ਪੰਚਾਇਤ ਹੈ ਜੀ ਇਹ ਵੀ, ਸੋ ਇੱਥੇ ਲੱਗਣ ਜਾ ਰਹੇ ਹੈ। ਸਾਡੇ ਗੁਰੂ ਤੇਗ ਬਹਾਦਰ ਨਗਰ ਇੱਕ ਪਰਲੇ ਪਾਸੇ ਆ, ਦੂਜਾ ਪਿੰਡ ਉਹ ਆ, ਤੀਜਾ ਮਾਨਯੋਗ ਸਪੀਕਰ ਸਾਹਿਬ ਦੇ ਪਿੰਡ ਸੰਧਵਾਂ ਅਸੀਂ ਲਾਉਣ ਜਾ ਰਹੇ ਹਾਂ। ਸਾਡਾ ਕੋਟਕਪੂਰਾ ਸ਼ਹਿਰ ਆ, ਸਾਰੀਆਂ ਐਂਟਰੀਆਂ ਉਹਦੀਆਂ ਕਵਰ ਕਰਨ ਜਾ ਰਹੇ ਹਾਂ। ਸੋ ਸਟੈਪ ਬਾਏ ਸਟੈਪ ਅਸੀਂ ਛੇ ਕੁ ਪਿੰਡ ਸਾਡੇ ਹਜੇ ਗਾਂਹ ਪਾਈਪਲਾਈਨ 'ਚ ਆ ਜਿਹੜੇ ਅਸੀਂ ਹੁਣ ਅੱਗੇ ਕਰਨੇ ਆ। ਸੋ ਇੱਕ ਪਿੰਡ ਸੰਧਵਾਂ ਕਰਨਾ, ਬਾਕੀ ਚਾਰ ਪੰਜ ਪਿੰਡ ਕਰਨੇ ਅਤੇ ਕੋਟਕਪੂਰਾ ਸ਼ਹਿਰ ਕਰਨ ਜਾ ਰਹੇ ਹਾਂ।
ਲੋਕਾਂ ਨੂੰ ਕੋਈ ਮੈਸੇਜ, ਪਿੰਡਾਂ ਦੇ ਸਰਪੰਚਾਂ ਨੂੰ, ਪੰਚਾਇਤਾਂ ਨੂੰ, ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੁਣ ਤੁਸੀਂ ਉਪਰਾਲਾ ਕਰਤਾ, ਤੁਸੀਂ ਵੀ ਉਹਨਾਂ ਦਾ ਸਾਥ ਦਿਓਗੇ, ਉਹ ਕਿਸ ਤਰੀਕੇ ਦਾ ਸਹਿਯੋਗ ਕਰਨ ਤੁਹਾਡਾ?
ਮੈਂ ਤਾਂ ਇਹੀ ਅਪੀਲ ਕਰਦਾ ਜੀ, ਬਹੁਤ ਚੰਗਾ ਸਮਾਂ ਪੰਜਾਬ ਵਾਸਤੇ ਆਇਆ, ਮਾਨਯੋਗ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਪਣੇ ਨਾਲ ਕੋਲ ਹੈ। ਸੋ ਬੜੇ ਖੁੱਲ੍ਹੇ ਦਿਲ ਨਾਲ ਗੱਫੇ ਗ੍ਰਾਂਟਾਂ ਦੇ ਆ ਰਹੇ ਨੇ, ਸੋ ਉਹਨਾਂ ਨੂੰ ਆਪਾਂ ਸਹੀ ਜਗ੍ਹਾ ਚੰਗੇ ਕੰਮ ਲਈ ਵਰਤੀਏ। ਚੰਗੇ ਕੰਮ ਕਹਿਣ ਤੋਂ ਭਾਵ ਇਹ ਹੈ, ਵੈਸੇ ਤਾਂ ਚਲੋ ਸਾਰੇ ਹੀ ਚੰਗੇ ਕੰਮ ਹੈ, ਮੋਸਟਲੀ ਕੀ ਹੈ ਸਰਪੰਚ ਦਾ ਕੰਮ ਇਕੱਲਾ ਗਲੀਆਂ ਨਾਲੀਆਂ ਬਣਾਉਣਾ ਰਹਿ ਜਾਂਦਾ ਅਤੇ ਮੈਨੂੰ ਨਹੀਂ ਲੱਗਦਾ ਇਹ ਕਦੇ ਪੂਰੀਆਂ ਹੋਈਆਂ। ਜਦੋਂ ਦਾ ਭਾਰਤੀ ਪੰਚਾਇਤੀ ਸਿਸਟਮ ਆਇਆ, ਪੰਚਾਇਤੀ ਰਾਜ ਆਇਆ, ਉਦੋਂ ਦਾ ਗਲੀਆਂ ਨਾਲੀਆਂ 'ਚ ਹੀ ਚੱਲੀ ਜਾਂਦਾ। ਸੋ ਵੱਖਰੇ ਕੰਮ ਉਹ ਵੀ ਬਣਾਉਣੇ ਨੇ, ਉਹ ਜ਼ਰੂਰੀ ਨੇ, ਪਰ ਉਹਨਾਂ 'ਚ ਹੀ ਉਲਝ ਕੇ ਰਹਿ ਜਾਂਦੇ। ਕੁਛ ਵੱਖਰੇ ਕੰਮ, ਨਿਵੇਕਲੇ ਕੰਮ ਜਿਹੜੇ ਕਰੀਏ। ਹੁਣ ਇਹ ਉਸ ਚੀਜ਼ ਨੂੰ ਦੇਖ ਕੇ ਸਾਡੇ ਐਨ ਆਰ ਆਈ ਬਹੁਤ ਖੁਸ਼ ਨੇ, ਸਹਿਯੋਗ ਕਰਦੇ ਨੇ। ਉਹ ਕਹਿੰਦੇ ਯਾਰ ਇਹ ਜੇ ਇਹ ਫੈਸਿਲਿਟੀਆਂ ਸਾਰਾ ਕੁਛ ਆਪਣੇ ਪਿੰਡ ਆਈਆਂ ਨੇ ਤਾਂ ਫਿਰ ਅਸੀਂ ਇੱਥੇ ਰਹਿ ਕੇ ਕਿਉਂ ਨਾ ਆਪਦੇ ਬੱਚੇ ਪੜ੍ਹਾਈਏ, ਕਿਉਂ ਨਾ ਇੱਥੇ ਰਹੀਏ, ਜੇ ਇੰਨਾ ਸੁਖਾਵਾਂ ਮਾਹੌਲ ਇੱਥੇ ਆ ਗਿਆ। ਇਹਨਾਂ ਚੀਜ਼ਾਂ ਤੋਂ ਡਰਦੇ ਅਸੀਂ ਬਾਹਰ ਗਏ ਸੀ ਵੀ ਭਾਈ ਇੱਥੇ ਸੇਫਟੀ ਨਹੀਂ, ਅਤੇ ਜੇ ਇਹ ਚੀਜ਼ਾਂ ਸੇਫਟੀ ਆਪਣੇ ਪਿੰਡ 'ਚ, ਆਪਣੇ ਨਗਰ 'ਚ ਇਹ ਸੇਫਟੀ ਹੈ, ਤਾਂ ਅਸੀਂ ਕਿਉਂ ਨਹੀਂ ਫਿਰ ਇੱਥੇ ਦੁਬਾਰਾ ਰਹਿਣ ਲੱਗ ਜਾਈਏ।
ਬਿਲਕੁਲ, ਤੁਸੀਂ ਸੁਣਿਆ ਹੋਣਾ ਹੈ ਕਿ ਜ਼ਿਲ੍ਹਾ ਯੋਜਨਾ ਬੋਰਡ ਚੇਅਰਮੈਨ ਦਾ ਕੰਮ ਕੀ ਹੁੰਦਾ ਹੈ, ਤਾਂ ਦੇਖ ਲਿਆ ਤੁਸੀਂ ਕੰਮ ਕਿਸ ਤਰੀਕੇ ਦੇ ਆ ਉਹਨਾਂ ਦੇ। ਤਾਂ ਆਪਾਂ ਗੱਲਬਾਤ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਕਰਾਂਗੇ, ਕਿਉਂਕਿ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਹੈ, ਉਹਨਾਂ ਨੂੰ ਵੀ ਇਹਨਾਂ ਦੀ ਵੀ ਸੋਚ ਇਹੀ ਹੁੰਦੀ ਹੈ ਵੀ ਕਿਤੇ ਨਾ ਕਿਤੇ, ਕਿਉਂਕਿ ਪੁਲਿਸ ਦਾ ਵੀ ਕੰਮ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਨੂੰ ਉਹਨਾਂ ਨੇ ਕਵਰ ਕਰਨਾ ਹੁੰਦਾ, ਜਿੰਨਾ ਉਹਨਾਂ ਦਾ ਏਰੀਆ ਹੁੰਦਾ ਥਾਣੇ ਦੇ ਵਿੱਚ ਸਾਰਾ ਉਹਨਾਂ ਨੇ ਕਵਰ ਕਰਨਾ ਹੁੰਦਾ, ਜਗ੍ਹਾ ਜਗ੍ਹਾ 'ਤੇ ਨਹੀਂ ਪਹੁੰਚਿਆ ਜਾਂਦਾ। ਪਰ ਜਿਹੜੀ ਇਹ ਸੀ ਸੀ ਟੀ ਵੀ ਕੈਮਰੇ ਆ, ਜੇਕਰ ਹੁਣ ਇਸ ਪਿੰਡ ਦੇ ਵਿੱਚ ਲੱਗ ਗਏ ਆ, ਹਰ ਪਿੰਡ ਦੇ ਵਿੱਚ ਲੱਗ ਜਾਣਗੇ ਤਾਂ ਇਹਨਾਂ ਨੂੰ ਵੀ ਕਾਫੀ ਬੈਨੀਫਿਟ ਮਿਲੇਗਾ। ਗੱਲਬਾਤ ਕਰਦੇ ਹਾਂ ਵੀ ਇਹਨਾਂ ਨੂੰ ਕੋਈ ਫਾਇਦਾ ਹੋਇਆ। ਐਸ ਐਚ ਓ ਕੋਟਕਪੂਰਾ ਸਦਰ ਦੇ ਚਮਕੌਰ ਜੀ ਸਾਡੇ ਨਾਲ ਹੈ। ਚਮਕੌਰ ਜੀ, ਖੁਸ਼ੀ ਮਹਿਸੂਸ ਹੋਈ ਹੈ ਵੀ ਜਿਹੜੀ ਸ਼ੁਰੂਆਤ ਹੋਈ ਹੈ?
ਬਿਲਕੁਲ ਖੁਸ਼ੀ ਮਹਿਸੂਸ ਹੋਈ ਹੈ। ਪਹਿਲਾਂ ਤਾਂ ਤੁਹਾਡੇ ਮਾਧਿਅਮ ਰਾਹੀਂ ਜੀ ਅਸੀਂ ਨਗਰ ਪੰਚਾਇਤ ਢਿੱਲਵਾਂ ਕਲਾਂ ਅਤੇ ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕਰਕੇ ਸਾਰੇ ਪਿੰਡ ਦੇ ਵਿੱਚ ਸੀ ਸੀ ਟੀ ਵੀ ਕੈਮਰੇ ਲਗਵਾਏ ਆ, ਜਿਸ ਦੇ ਨਾਲ ਕ੍ਰਾਈਮ ਉੱਪਰ ਪੂਰੀ ਤਰ੍ਹਾਂ ਠੱਲ੍ਹ ਪਈ ਹੈ ਜੀ।
ਜਿਵੇਂ ਹੁਣ ਚਮਕੌਰ ਜੀ, ਜਿਵੇਂ ਰਾਤ ਨੂੰ ਹੁਣ ਚੇਅਰਮੈਨ ਸਾਹਿਬ ਨੇ ਦੱਸਿਆ ਸੀਗਾ ਵੀ ਇੱਕ ਗੱਲ ਸਾਹਮਣੇ ਆਈ ਸੀਗੀ, ਕਿਉਂਕਿ ਹੁਣ ਤੁਸੀਂ ਤਾਂ ਥਾਂ ਥਾਂ 'ਤੇ ਜਗ੍ਹਾ ਜਗ੍ਹਾ 'ਤੇ ਪਹੁੰਚ ਨਹੀਂ ਸਕਦੇ ਕਿ ਜੇ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਸਰਪੰਚ ਆ ਜਾਂ ਲੋਕ ਘਰੇ ਬੈਠੇ ਆ, ਉਹ ਵੀ ਨਹੀਂ ਕੋਈ ਕਰ ਸਕਦੇ, ਤਾਂ ਇਹਨਾਂ ਦੀ ਬਾਜ਼ ਅੱਖ ਨੇ ਉਹ ਬੰਦੇ ਕਵਰ ਕਰ ਲਏ ਫਿਰ।
ਬਿਲਕੁਲ ਕਵਰ ਕਰ ਲਏ ਜੀ। ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਇੱਕ ਕੈ- ਖੰਭੇ ਥੱਲੇ ਯੋਜਨਾ ਬਣਾ ਰਹੇ ਸੀ ਅਤੇ ਇਹਨਾਂ ਨੇ ਸਾਨੂੰ ਫੋਨ ਕੀਤਾ, ਅਸੀਂ ਉਹਨਾਂ ਨੂੰ ਜਦੋਂ ਲੈ ਕੇ ਗਏ ਤਾਂ ਉਹਨਾਂ ਨੇ ਮੰਨਿਆ ਵੀ ਹਾਂ ਅਸੀਂ ਲੜਾਈ ਕਰ ਲਈ ਸੀ।
ਤੇ ਬਹੁਤ ਬਹੁਤ ਅਸੀਂ ਇੱਕ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਅਪੀਲ ਕਰਦੇ ਹਾਂ, ਆਪਣੇ ਕੋਟਕਪੂਰਾ ਹਲਕੇ ਦੇ ਜਿੰਨੇ ਵੀ ਪਿੰਡ ਦੇ ਸਰਪੰਚ, ਮੋਹਤਬਾਰ ਵਿਅਕਤੀ ਨੇ, ਉਹ ਆਪਣਾ ਹੰਭਲਾ ਮਾਰ ਕੇ ਰਲ ਮਿਲ ਕੇ ਪਿੰਡ ਦੇ ਵਿੱਚ ਇਸੇ ਤਰ੍ਹਾਂ ਸੀਸੀਟੀਵੀ ਕੈਮਰੇ ਲਗਵਾਓ ਤਾਂ ਜੋ ਜੁਰਮ ਦੇ ਉੱਪਰ ਠੱਲ ਪੈ ਸਕੇ।
ਯਾਨੀ ਕਿ ਪਿੰਡਾਂ ਦੇ ਵਿੱਚ ਕੋਈ ਘਟਨਾ ਵਾਪਰੇ ਨਾ।
ਬਿਲਕੁਲ ਜੀ, ਬਿਲਕੁਲ।
ਯਾਨੀ ਕਿ ਜਿਹੜੇ ਗਰੀਬ ਲੋਕ ਆ, ਉਹਨਾਂ ਦੇ ਘਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਅਟੈਕ ਹੋ ਜਾਂਦੇ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਬੈਨੀਫਿਟ ਹੋ ਗਿਆ ਨਾ, ਕਿਉਂਕਿ ਵੱਡੇ ਲੋਕ ਆ ਜਿਹੜੇ ਹਾਈ ਲੈਵਲ ਦੇ ਉਹ ਤਾਂ ਆਪਦੇ ਘਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਖੁਦ ਲਵਾ ਲੈਂਦੇ ਆ, ਪਰ ਉਹਨਾਂ ਤੋਂ ਲਵਾਏ ਨਹੀਂ ਜਾਂਦੇ, ਤਾਂ ਪਰ ਉਹਨਾਂ ਦਾ ਬਹੁਤ ਬੈਨੀਫਿਟ ਮਿਲ ਗਿਆ।
ਬਿਲਕੁਲ ਬਿਲਕੁਲ। ਇਹ ਇਹਦੇ 'ਚ ਦੇਖੋ ਆਪਣਾ ਬਾਈ ਜੀ, ਆਪਾਂ ਇਕੱਲੇ ਗਰੀਬ ਦੀ ਨਹੀਂ, ਸਾਰਿਆਂ ਦਾ ਹੀ ਫਾਇਦਾ ਹੁੰਦਾ ਜੀ। ਜੇ ਇੱਥੇ ਇਹਨਾਂ ਨੇ ਬਹੁਤ, ਇਹਨਾਂ ਦਾ ਸਿਸਟਮ ਬਹੁਤ ਵਧੀਆ ਜੀ। ਇਹ ਇਹ ਕੈਮਰਿਆਂ ਨੂੰ ਇੱਕ ਜਣਾ ਇਹਨਾਂ ਦਾ ਦੇਖਦਾ ਹੀ ਰਹਿੰਦਾ। ਇਹ ਪਿੰਡ ਦਾ ਬਹੁਤ ਵੱਡਾ ਉਪਰਾਲਾ ਜੀ। ਸਾਰੇ ਪਿੰਡ ਕੋਲੇ ਇਹਨਾਂ ਕੋਲੇ ਆਨਲਾਈਨ ਚੱਲਦੇ ਆ ਅਤੇ ਇਹ ਦੇਖਦੇ ਰਹਿੰਦੇ ਆ। ਕੋਈ ਵੀ ਪਿੰਡ ਦੇ ਵਿੱਚ ਗੱਲਬਾਤ ਹੁੰਦੀ ਹੈ, ਕੋਈ ਸ਼ੱਕੀ ਵਿਅਕਤੀ ਜਾਂ ਕੋਈ ਹੋਰ ਸ਼ੱਕੀ ਗੱਡੀ ਮਿਲਦੀ ਹੈ, ਤਾਂ ਸਾਨੂੰ ਇਹ ਕਾਲ ਕਰਦੇ ਆ, ਅਸੀਂ ਇਮੀਡੀਏਟਲੀ ਇੱਥੇ ਪਹੁੰਚ ਕੇ ਉਹਦੇ 'ਤੇ ਕਾਰਵਾਈ ਕਰਦੇ ਹਾਂ।
ਧੰਨਵਾਦ। ਤਾਂ ਸੁਣਿਆ ਤੁਸੀਂ, ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਪਿੰਡ ਦੇ ਵਿੱਚ ਇੱਕ ਵੱਖਰਾ ਉਪਰਾਲਾ ਸਾਹਮਣੇ ਆਇਆ ਹੈ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਢਿੱਲਵਾਂ ਇਹ। ਤਾਂ ਪਹਿਲਾਂ ਵੀ ਕਾਫੀ ਇਸ ਪਿੰਡ ਦੇ ਵਿੱਚ ਨਵੀਂ ਦਿੱਖ ਮਿਲਦੀ ਸੀ ਦੇਖਣ ਨੂੰ। ਜਿਵੇਂ ਹੁਣ ਤੁਹਾਨੂੰ ਦੱਸਿਆ ਹੈ, ਪਹਿਲਾਂ ਜਦੋਂ ਕਣਕ ਦਾ ਨੁਕਸਾਨ ਹੋਇਆ ਸੀ ਲੋਕਾਂ ਦਾ, ਤਾਂ ਉਹਨਾਂ ਵਾਸਤੇ ਇੰਨਾ ਕਿੰਨਾ ਬੈਨੀਫਿਟ ਮਿਲਿਆ ਸੀਗਾ। ਤਾਂ ਹੁਣ ਇੱਕ ਵੱਖਰਾ ਉਪਰਾਲਾ ਪਿੰਡ ਨੇ ਇਹਨੇ ਸ਼ੁਰੂਆਤ ਕਰਤਾ। ਤਾਂ ਇਸੇ ਪਿੰਡ ਦੇ ਜਿਹੜੇ ਚੇਅਰਮੈਨ ਨੇ ਜ਼ਿਲ੍ਹਾ ਯੋਜਨਾ ਬੋਰਡ ਦੇ ਸੁਖਜੀਤ ਸਿੰਘ ਢਿੱਲਵਾਂ, ਇੱਥੋਂ ਦੇ ਵਾਸੀ ਨੇ, ਤਾਂ ਉਹਨਾਂ ਨੇ ਸ਼ੁਰੂਆਤ ਕਰ ਦਿੱਤੀ ਹੈ। ਤਾਂ ਇਸ ਦਾ ਜਦੋਂ ਕੈਮਰੇ ਲੱਗ ਗਏ ਆ ਤਾਂ ਕਿੰਨਾ ਬੈਨੀਫਿਟ ਹੋਇਆ, ਉਹ ਵੀ ਸਾਹਮਣੇ ਸਾਰੀ ਗੱਲ ਆ ਗਈ ਹੈ। ਐਸ ਐਚ ਓ ਇੱਥੇ ਪਹੁੰਚੇ, ਉਹਨਾਂ ਨੇ ਵੀ ਦੱਸਤੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਿੰਡ ਨੂੰ ਡਿਜੀਟਲ ਬਣਾਉਣ ਜਾ ਰਹੇ ਹੈ। ਤਾਂ ਨਾਲ ਹੀ ਉਹਨਾਂ ਨੇ ਇਹ ਕਿਹਾ ਹੈ ਕਿ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਹੋਰ ਵੀ ਜਿੰਨੇ ਤਮਾਮ ਪਿੰਡ ਹੈ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਅਪੀਲ ਵੀ ਕਰਾਂਗੇ, ਉਹ ਵੀ ਸਾਥ ਦੇਣ ਤੇ ਸਾਡੇ ਵੱਲੋਂ ਵੀ ਪੂਰੀ ਉਹਨਾਂ ਦਾ ਕੋਸ਼ਿਸ਼ ਹੋਊਗੀ ਸਾਥ ਦੇਣ ਦੀ। ਤਾਂ ਹਰ ਪਿੰਡ ਦੇ ਵਿੱਚ ਇਹ ਕੈਮਰੇ ਲੱਗਣ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕ੍ਰਾਈਮ ਨਾ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਤਾਂ ਦੇਖਦੇ ਹਾਂ ਹੁਣ ਇਸ ਮੈਸੇਜ ਦੇ ਨਾਲ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਰਹੂਗਾ। ਇਸੇ ਤਰੀਕੇ ਦੇ ਨਾਲ ਹਰ ਪਿੰਡ ਦੇ ਵਿੱਚ ਕੈਮਰੇ ਲੱਗਣਗੇ, ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਬਚਾਅ ਹੋਵੇਗਾ ਜਾਂ ਨਹੀਂ। Gurjeet Singh Ramana, D five channel Punjabi, ਪਿੰਡ ਢਿੱਲਵਾਂ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।